ਕਿੱਡੀ ਕਲੈਣੀ ਆਈ ਐ ਨਾ ਪੁੱਤੇ ਦੀ। ਕਿੱਥੇ ਸਾਨੂੰ ਵਿਚੋਲਾ ਕਹਿੰਦਾ ਸੀਗਾ ਵੀ ਇਹ ਤਾਂ ਇੰਨੀ ਚੰਗੀ ਐ, ਇਹ ਤਾਂ ਇੰਨੀ ਚੰਗੀ ਐ, ਇਹ ਤਾਂ ਭਾਈਆਂ ਪਿੱਟੀ ਐਡੀ ਨਕੱਤੀ ਐ ਨਾ, ਟੋਆ ਪੱਟੇ ਹੋਰ ਨੂੰ ਪਹਿਲਾਂ ਇਹਨੂੰ ਸਿੱਟੇ ਵਿੱਚ। ਕਿੱਥੇ ਲੱਗੀ ਆ ਕਾਲੇ ਮੂੰਹ ਵਾਲੀ ਰੋਟੀ, ਸਾਰੀ ਜ਼ਿੰਦਗੀ ਦੀ ਮੁਸੀਬਤ। ਨਾ ਹੁਣ ਉੱਜੜ ਸਕਦੀ ਆ ਕਿਧਰੇ, ਨਾ ਜਾ ਸਕਦੀ ਐ। ਏਦੂ ਵਧੀਆ ਤਾਂ ਮੈਂ ਆਪ ਹੀ ਰੋਟੀਆਂ ਥੱਪ ਲੈਂਦੀ ਚਾਰ, ਇੰਨੇ ਆ ਹੋ ਜਾਂਦੀ ਮੇਰੀ ਪੋਤੀ ਦੋ ਰੋਟੀਆਂ ਪਕਾਉਣ ਜੋਗਰੀ। ਬਾਕੀ ਹੁਣ ਆ ਸਵਾਟਰ ਪਾ ਦਿੰਦੀ।
ਆ ਚੱਕ ਇਹਨੂੰ, ਆਏ ਨਹੀਂ ਦੇਖਣਾ ਹੈਗਾ ਵੀ ਕਿੱਥੇ ਹੈਗੀ ਆ ਕਿੱਥੇ ਨਾ, ਇੱਥੇ ਬਾਹਰ ਤੁਰੀ ਫਿਰਦੀ ਰਹਿੰਦੀ ਹੈਗੀ।
ਦੱਸ।
ਤੂੰ ਇੱਥੇ ਬਹਿ ਜਾ ਕਰ। ਆ ਚੱਕ ਕੇ ਆ ਜਰੀ ਪਾਉਣ ਲੱਗ ਜਣੀ ਆ, ਤੇ ਨਹੀਂ ਤੈਨੂੰ ਨਮੂਨੀਆ ਹੁੰਦਾ।
ਨਾ ਤੈਨੂੰ ਮਾਂ ਬਣਨ ਦੀ ਸੌਖ ਤੀਗਾ ਹੈ? ਹੈਂ? ਤੂੰ ਤਾਂ ਆਪਦੇ ਜਵਾਕ ਪਾਲਣ ਦੀ ਮਾਰੀ ਇੱਥੇ ਤੱਕ ਆਈ ਆ, ਮੇਰੀ ਪੋਤੀ ਦੀ ਮਾਰੀ ਨਹੀਂ ਆਈ ਤੂੰ। ਹਾਂ।
ਗੱਲ ਸੁਣ ਲੈ ਮਾਂ, ਇਹ ਮੇਰੀ ਨਹੀਂ ਹੈਗੀ, ਮੇਰਾ ਤਾਂ ਮੁੰਡਾ ਗਾ, ਉਹਨੂੰ ਤਾਂ ਘਰ 'ਚ ਪੈਰ ਨਹੀਂ ਲੱਗਣ ਦਿੰਦੀ ਹੈਗੀ।
ਕੋਈ ਗੱਲ ਨਹੀਂ, ਇਹ ਸਾਡੇ ਲਈ ਮੁੰਡਾ ਹੀ ਆ।
ਆ।